ਨਮਸਕਾਰ, PunjabCivilServices ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੰਜਾਬੀ ਦੀ ਪੜਨਾਂਵ ਪੜ੍ਹਨ ਜਾ ਰਹੇ ਹਾਂ, ਜਿਸ ਨੂੰ ਇੰਗਲਿਸ਼ ਵਿੱਚ ਪ੍ਰੋਨਾਊਨ ਅਤੇ ਹਿੰਦੀ ਵਿੱਚ ਸਰਵਨਾਮ ਕਿਹਾ ਜਾਂਦਾ ਹੈ। ਪਹਿਲੇ ਦੀ ਪਰਿਭਾਸ਼ਾ ਲੈ ਲੈਂਦੇ ਹਾਂ। ਪੜਨਾਂਵ ਸ਼ਬਦ ਨਾਂਵ ਸ਼ਬਦ ਦੀ ਥਾਂ ਤੇ ਵਰਤੇ ਜਾਂਦੇ ਹਨ, ਯਾਨੀ ਕਿ ਨਾਂਵ ਦੀ ਥਾਂ ਤੇ ਜੋ ਇਸਤੇਮਾਲ ਕੀਤੇ ਜਾਂਦੇ ਹਨ ਉਹਨਾਂ ਨੂੰ ਅਸੀਂ ਪੜਨਾਂਵ ਕਹਿੰਦੇ ਹਨ, ਜਿਵੇਂ ਉਹ, ਮੈਂ, ਤੂੰ, ਮੇਰੇ ਆਦਿ। ਪੜਨਾਂਵ ਦੇ 6 ਭੇਦ ਹਨ: ਪੁਰਖਵਾਚਕ ਪੜਨਾਂਵ, ਨਿੱਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ ਅਤੇ ਅਨਿਸ਼ਚੈਵਾਚਕ ਪੜਨਾਂਵ। ਹੁਣ ਅਸੀਂ ਇੱਕ ਇੱਕ ਕਰਕੇ ਇਹਨਾਂ ਸਾਰਿਆਂ ਦੀ ਪਰਿਭਾਸ਼ਾ ਲੈਂਦੇ ਹਾਂ। ਸਭ ਤੋਂ ਪਹਿਲੇ ਪੁਰਸ਼ਵਾਚਕ ਜਾਂ ਪੁਰਖਵਾਚਕ ਪੜਨਾਂਵ। ਇਸ ਦੀ ਪਰਿਭਾਸ਼ਾ ਹੈ ਕਿ ਜਿਹੜੇ ਪੜਨਾਂਵ ਸ਼ਬਦ ਬੋਲਣ ਵਾਲਾ ਪੁਰਸ਼ ਆਪਣੇ ਲਈ, ਸੁਣਨ ਵਾਲੇ ਲਈ ਜਾਂ ਜਿਸ ਬਾਰੇ ਗੱਲ ਕੀਤੀ ਜਾਂਦੀ ਹੈ ਉਸ ਲਈ ਉਪਯੋਗ ਕਰਦਾ ਹੈ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਆਖਦੇ ਹਨ। ਇਹਨਾਂ ਦੇ ਉਦਾਹਰਣ ਹਨ ਜਿਵੇਂ ਅਸੀਂ, ਤੁਸੀਂ, ਮੈਂ, ਉਹ ਆਦਿ। ਫਿਰ ਪੁਰਖਵਾਚਕ ਪੜਨਾਂਵ ਵੀ ਤਿੰਨ ਪ੍ਰਕਾਰ ਦੇ ਹੁੰਦੇ ਹਨ। ਇਹਨਾਂ ਦੇ ਵੀ ਅੱਗੇ ਤਿੰਨ ਭੇਦ ਹਨ, ਕਿਉਂਕਿ ਬੋਲਣ ਵਾਲਾ, ਸੁਣਨ ਵਾਲਾ ਅਤੇ ਜਿਸ ਦੇ ਬਾਰੇ ਗੱਲ ਕੀਤੀ ਜਾਂਦੀ ਹੈ, ਇਹ ਤਿੰਨਾਂ ਬਾਰੇ ਅਸੀਂ ਅਲੱਗ-ਅਲੱਗ ਸ਼ਬਦ ਇਸਤੇਮਾਲ ਕਰਦੇ ਹਾਂ। ਜਿਵੇਂ ਉੱਤਮ ਪੁਰਖ, ਸਭ ਤੋਂ ਪਹਿਲੇ ਜੋ ਪੁਰਖ ਗੱਲ ਕਰਦਾ ਹੈ ਉਸ ਨੂੰ ਉੱਤਮ ਪੁਰਖ ਜਾਂ ਪਹਿਲਾ ਪੁਰਖ ਕਿਹਾ ਜਾਂਦਾ ਹੈ। ਉਹ ਆਪਣਾ ਨਾਮ ਲੈਣ ਦੀ ਥਾਂ ਤੇ ਆਪਣੇ ਲਈ ਮੈਂ, ਅਸੀਂ, ਸਾਨੂੰ, ਸਾਡਾ, ਮੇਰੇ ਆਦਿ ਦੀ ਵਰਤੋਂ ਕਰਦਾ ਹੈ। ਇਹ ਸਾਰੇ ਉੱਤਮ ਪੁਰਖ ਵਾਚਕ ਪੜਨਾਂਵ ਹਨ। ਹੋਰ ਉਦਾਹਰਨ ਹੈ ਜਿਵੇਂ ਮੈਂ ਦੇਸ਼ ਭਗਤ ਹਾਂ, ਇਸ ਦੇ ਵਿੱਚ ਮੈਂ ਉੱਤਮ ਪੁਰਖ ਹੈ। ਫਿਰ ਮੱਧਮ ਪੁਰਖ, ਜਿਸ ਪੁਰਖ ਨਾਲ ਗੱਲ ਕੀਤੀ ਜਾਂਦੀ ਹੈ ਉਸ ਨੂੰ ਮੱਧਮ ਪੁਰਖ ਜਾਂ ਦੂਜਾ ਪੁਰਖ ਕਿਹਾ ਜਾਂਦਾ ਹੈ। ਇਹਦੇ ਉਦਾਹਰਨ ਹਨ ਜਿਵੇਂ ਤੂੰ, ਤੈਨੂੰ, ਤੇਰਾ, ਤੁਸੀਂ, ਤੁਹਾਨੂੰ, ਤੁਹਾਡਾ ਆਦਿ ਮੱਧਮ ਪੁਰਖ ਵਾਚਕ ਪੜਨਾਂਵ ਹਨ। ਹੋਰ ਉਦਾਹਰਨ ਅਸੀਂ ਲਈਏ ਜਿਵੇਂ ਵਾਕ ਵਿੱਚ ਤੂੰ ਅੱਜ ਕਿੱਥੇ ਗਿਆ ਸੀ, ਇਹ ਮੱਧਮ ਪੁਰਖ ਵਾਚਕ ਪੜਨਾਂਵ ਹੈ, ਇਹਦੇ ਵਿੱਚ ਤੂੰ। ਫਿਰ ਅੰਨ ਪੁਰਖ, ਜਿਸ ਪੁਰਖ ਬਾਰੇ ਗੱਲ ਕੀਤੀ ਜਾਵੇ ਉਸ ਨੂੰ ਅੰਨ ਪੁਰਖ ਜਾਂ ਤੀਜਾ ਪੁਰਖ ਕਿਹਾ ਜਾਂਦਾ ਹੈ। ਇਸ ਦੇ ਉਦਾਹਰਨ ਹਨ ਜਿਵੇਂ ਉਹ, ਉਹਨਾਂ, ਉਹਦਾ, ਉਹਦੀ, ਉਹਨਾਂ, ਇਹ, ਐਨਾ, ਐਦਾ, ਇਹਦੀ ਆਦਿ। ਜਿਵੇਂ ਉਹਨਾਂ ਕੋਲ ਮਾਰੂਤੀ ਗੱਡੀ ਹੈ, ਇਹਦੇ ਵਿੱਚ ਉਹਨਾਂ ਅੰਨ ਪੁਰਖ ਵਾਚਕ ਪੜਨਾਂਵ ਹੈ। ਫਿਰ ਦੂਜਾ ਪੜਨਾਂਵ ਹੈ ਨਿੱਜਵਾਚਕ ਪੜਨਾਂਵ। ਇਹਦੀ ਪਰਿਭਾਸ਼ਾ ਹੈ ਕਿ ਉਹ ਪੜਨਾਂਵ ਜੋ ਨਾਂਵ ਦੇ ਨਾਲ ਆ ਕੇ ਉਸ ਨਾਂਵ ਦੀ ਨਿਜਤਾ ਨੂੰ ਪ੍ਰਗਟਾਉਂਦਾ ਹੈ, ਉਸ ਨੂੰ ਨਿੱਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਨਿੱਜਤਾ ਨੂੰ ਕਿਵੇਂ ਪ੍ਰਗਟਾਇਆ ਜਾਂਦਾ ਹੈ? ਜਿਵੇਂ ਆਪ, ਖੁਦ, ਆਪਣੇ ਆਪ, ਆਪਸ ਆਦਿ। ਜਿਵੇਂ ਉਹਨਾਂ ਨੇ ਆਪਸ ਵਿੱਚ ਸਮਝੌਤਾ ਕਰ ਲਿਆ ਹੈ, ਤਾਂ ਇਹਦੇ ਵਿੱਚ ਆਪਸ ਨਿੱਜਵਾਚਕ ਪੜਨਾਂਵ ਹੋਏਗਾ। ਹੋਰ ਉਦਾਹਰਨ ਲੈ ਲੈਂਦੇ ਹਾਂ, ਜਿਵੇਂ ਰਾਧਾ ਆਪਣੇ ਆਪ ਗੱਡੀ ਚਲਾ ਕੇ ਚਲੀ ਗਈ। ਇਸ ਵਿੱਚ ਆਪਣੇ ਆਪ ਨਿੱਜਵਾਚਕ ਪੜਨਾਂਵ ਹੈ। ਰੋਹਿਤ ਆਪ ਤੁਹਾਨੂੰ ਫੋਨ ਕਰੇਗਾ। ਇਸ ਦੇ ਵਿੱਚ ਆਪ ਨਿੱਜਵਾਚਕ ਪੜਨਾਂਵ ਹੈ। ਫਿਰ ਸੰਬੰਧਵਾਚਕ ਪੜਨਾਂਵ, ਇਸ ਦੀ ਪਰਿਭਾਸ਼ਾ ਹੈ ਕਿ ਜਿਹੜੇ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਂਦੇ ਹਨ ਅਤੇ ਉਸ ਦੇ ਨਾਲ ਹੀ ਵਾਕਾਂ ਦਾ ਸੰਬੰਧ ਵੀ ਜੋੜਦੇ ਹਨ, ਉਹਨਾਂ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਯਾਨੀ ਕਿ ਨਾਂਵ ਦੀ ਥਾਂ ਤੇ ਤਾਂ ਆਉਂਦੇ ਹਨ ਅਤੇ ਵਾਕ ਦਾ ਸੰਬੰਧ ਵੀ ਜੋੜਦੇ ਹਨ। ਜਿਵੇਂ ਜੋ ਕਰੇਗਾ ਸੋ ਭਰੇਗਾ, ਜਿਹੜਾ ਮੁੰਡਾ ਕੱਲ ਆਇਆ ਸੀ ਉਹ ਪ੍ਰਥਮ ਆਇਆ ਹੈ, ਮੇਰਾ ਇੱਕ ਜਮਾਤੀ ਹੈ ਜੋ ਹਮੇਸ਼ਾ ਮੇਰੇ ਨਾਲ ਹੀ ਰਹਿੰਦਾ ਹੈ। ਇਹਦੇ ਵਿੱਚ ਜੋ, ਸੋ, ਜਿਹੜਾ, ਉਹ, ਮੇਰਾ, ਜੋ, ਇਹ ਸਾਰੇ ਸੰਬੰਧਵਾਚਕ ਪੜਨਾਂਵ ਹਨ। ਹੁਣ ਅਸੀਂ ਪ੍ਰਸ਼ਨਵਾਚਕ ਪੜਨਾਂਵ ਪੜ੍ਹਨੇ ਹਾਂ। ਜਿਹੜੇ ਸ਼ਬਦ ਨਾਂਵ ਦੀ ਥਾਂ ਤੇ ਵੀ ਆਉਣ ਅਤੇ ਨਾਲ ਹੀ ਪ੍ਰਸ਼ਨ ਲਈ ਵੀ ਵਰਤੇ ਜਾਣ, ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਯਾਨੀ ਕਿ ਇਹ ਇਹੋ ਜਿਹੇ ਪੜਨਾਂਵ ਹਨ ਜਿਨ੍ਹਾਂ ਦੇ ਰਾਹੀਂ ਅਸੀਂ ਪ੍ਰਸ਼ਨ ਕਰਨੇ ਹਾਂ। ਇਹਨਾਂ ਦਾ ਉਦਾਹਰਨ ਵੇਖਨੇ ਹਾਂ, ਜਿਵੇਂ ਕੌਣ, ਕਿਸ, ਕਿਹੜਾ, ਕਿਹਨੇ, ਕੀ, ਕਿਹਨੂੰ ਆਦਿ। ਇਹ ਪੜਨਾਂਵ ਹਨ ਜੋ ਕਿ ਪ੍ਰਸ਼ਨ ਲਈ ਇਸਤੇਮਾਲ ਹੋ ਰਹੇ ਹਨ। ਉਦਾਹਰਨ ਜਿਵੇਂ ਕੌਣ ਹੈ ਬਾਹਰ, ਇਹਦੇ ਵਿੱਚ ਕੌਣ ਪ੍ਰਸ਼ਨਵਾਚਕ ਪੜਨਾਂਵ ਹੈ। ਕਿਹੜਾ ਰੌਲਾ ਪਾ ਰਿਹਾ ਹੈ, ਇਹਦੇ ਵਿੱਚ ਕਿਹੜਾ ਨਾਂਵ ਦੀ ਥਾਂ ਤੇ ਵੀ ਆਇਆ ਹੈ ਅਤੇ ਵਾਕ ਨੂੰ ਪ੍ਰਸ਼ਨਵਾਚਕ ਵੀ ਬਣਾ ਰਿਹਾ ਹੈ ਤੇ ਇਹ ਪ੍ਰਸ਼ਨਵਾਚਕ ਪੜਨਾਂਵ ਹੋਇਆ। ਹੁਣ ਅਸੀਂ ਪੜ੍ਹਨੇ ਹਾਂ ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਕਿਸੇ ਦਿਸ ਰਹੇ ਵਿਅਕਤੀ, ਵਸਤੂ ਜਾਂ ਜੀਵ ਜਾਂ ਦੂਰ ਜਾਂ ਨੇੜੇ ਦੀਆਂ ਚੀਜ਼ਾਂ ਵੱਲ ਸੰਕੇਤ ਕਰਨ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਆਖਦੇ ਹਨ। ਯਾਨੀ ਕਿ ਕੋਈ ਚੀਜ਼ ਨਿਸ਼ਚੈ ਸਾਡੇ ਸਾਹਮਣੇ ਪਈ ਹੈ, ਜਿਵੇਂ ਇਹ, ਉਹ, ਆਹ ਆਦਿ ਨਿਸ਼ਚੈਵਾਚਕ ਪੜਨਾਂਵ ਹੋਇਆ। ਹੋਰ ਉਦਾਹਰਨ ਲੈਨੇ ਹਾਂ, ਜਿਵੇਂ ਇਹ ਪੈਨ ਮੇਰਾ ਹੈ, ਉਹ ਕਿਤਾਬ ਮੇਰੀ ਹੈ। ਇਹ ਦਿਸ ਰਹੇ ਹਨ ਸਾਨੂੰ ਤੇ ਇਹਨਾਂ ਲਈ ਅਸੀਂ ਜੋ ਪੜਨਾਂਵ ਇਹ ਤੇ ਉਹ ਇਸਤੇਮਾਲ ਕੀਤੇ ਹਨ, ਇਹ ਨਿਸ਼ਚੈਵਾਚਕ ਹਨ। ਫਿਰ ਅਨਿਸ਼ਚੈਵਾਚਕ ਪੜਨਾਂਵ, ਇਹ ਉਹ ਪੜਨਾਂਵ ਹਨ ਜਿਹੜੇ ਕਿਸੇ ਵਿਅਕਤੀ, ਵਸਤੂ ਜਾਂ ਜੀਵ ਦਾ ਨਿਸ਼ਚਿਤ ਗਿਆਨ ਨਹੀਂ ਦਿੰਦੇ, ਉਹਨਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਅਨਿਸ਼ਚੈਵਾਚਕ ਕਿਵੇਂ ਹਨ? ਕਿਉਂਕਿ ਇਹਨਾਂ ਤੋਂ ਕਿਸੇ ਨਿਸ਼ਚਿਤ ਵਿਅਕਤੀ ਜਾਂ ਵਸਤੂ ਬਾਰੇ ਗਿਆਨ ਨਹੀਂ ਹੁੰਦਾ। ਜਿਵੇਂ ਕੋਈ, ਕੁਝ, ਕਈ, ਹੋਰ, ਅਨੇਕ, ਵਿਰਲਾ, ਬਹੁਤੇ, ਸਭ ਆਦਿ। ਕੋਈ ਕੁਝ ਬੋਲ ਰਿਹਾ ਹੈ, ਕੌਣ ਬੋਲ ਰਿਹਾ ਹੈ ਸਾਨੂੰ ਨਹੀਂ ਪਤਾ, ਤਾਂ ਇਹ ਅਨਿਸ਼ਚੈਵਾਚਕ ਹੋਇਆ। ਗਰੀਬ ਤੇ ਵਿਰਲਾ ਹੀ ਤਰਸ ਕਰਦਾ ਹੈ। ਹੁਣ ਵਿਰਲਾ ਇੱਕ ਅਨਿਸ਼ਚੈਵਾਚਕ ਪੜਨਾਂਵ ਹੈ। ਸਭ ਲੋਕ ਚੰਗੇ ਨਹੀਂ ਹੁੰਦੇ, ਸਭ ਕਿਸੇ ਇੱਕ ਵੱਲ ਇਸ਼ਾਰਾ ਨਹੀਂ ਕੀਤਾ ਜਾ ਰਿਹਾ, ਤਾਂ ਇਹ ਅਨਿਸ਼ਚੈਵਾਚਕ ਪੜਨਾਂਵ ਹੈ। ਇਹੋ ਜਿਹੇ ਹੋਰ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।